ਦੋਸਤੋ, ਸਪਣੀ ਇੱਕ ਅਜਿਹਾ ਪੰਛੀ ਹੈ ਜਿਸ ਬਾਰੇ ਕਿ ਬਹੁਤ ਘੱਟ ਲੋਕ ਜਾਣਦੇ ਹਨ। ਇਸ ਨੂੰ ਅੰਗਰੇਜ਼ੀ ਵਿੱਚ wryneck ਕਿਹਾ ਜਾਂਦਾ ਹੈ। ਇਸ ਨੂੰ ਕਠਫੋੜਾ ਵੀ ਕਹਿ ਦਿੱਤਾ ਜਾਂਦਾ ਹੈ। ਇਹ ਪੰਛੀ ਸੱਪ ਵਾਂਗ 180 ਡਿਗਰੀ ਤੇ ਗਰਦਨ ਘੁਮਾ ਸਕਦਾ ਹੈ ਅਤੇ ਇਸ ਦਾ ਰੰਗ ਮਿੱਟੀ ਰੰਗੇ ਸੱਪ ਵਰਗਾ ਹੁੰਦਾ ਹੈ। ਇਸੇ ਕਰਕੇ ਇਸ ਨੂੰ ਸਪਣੀ ਕਿਹਾ ਜਾਂਦਾ ਹੈ। ਖਤਰੇ ਵਾਲੇ ਹਾਲਾਤ ਹੋਣ ਤੇ ਇਹ ਪੰਛੀ ਸੱਪ ਵਰਗੀ ਆਵਾਜ਼ ਵੀ ਕੱਢ ਲੈਂਦਾ ਹੈ। ਇਸ ਦੀ ਜੀਭ ਲੰਮੀ ਹੁੰਦੀ ਹੈ, ਜੋ ਆਸਾਨੀ ਨਾਲ ਕੀੜੇ ਮਕੌੜਿਆਂ ਨੂੰ ਫੜਨ 'ਚ ਸਹਾਇਕ ਹੁੰਦੀ ਹੈ। ਇਹ ਪੰਛੀ ਆਪਣਾ ਆਲ੍ਹਣਾ ਪੂਰੀ ਜ਼ਿੰਦਗੀ 'ਚ ਕਈ ਵਾਰ ਵਰਤਦੇ ਹਨ। ਇਹ ਪੰਛੀ ਚਿੱਟੇ ਰੰਗ ਦੇ ਆਂਡੇ ਦਿੰਦੇ ਹਨ। ਇਹਨਾਂ ਦੀ ਆਮ ਖੁਰਾਕ ਕੀੜੀਆਂ, ਸਿਉਂਕ ਆਦਿ ਕੀਟ ਹਨ। ਪਰਸਨਲੀ ਮੈਂ ਇਸ ਪੰਛੀ ਨੂੰ ਅੱਜ ਤੱਕ ਕਦੇ ਨਹੀਂ ਦੇਖਿਆ। ਸ਼ਾਇਦ ਪੰਜਾਬ ਦੇ ਕੁਝ ਇਲਾਕਿਆਂ 'ਚ ਇਸ ਦੀ ਗਿਣਤੀ ਸੀਮਤ ਹੀ ਹੈ। ਦੂਜਾ ਕਾਰਨ ਸ਼ਾਇਦ ਇਹ ਹੈ ਕਿ ਇਸ ਦਾ ਰੰਗ ਰੂਪ ਆਸ-ਪਾਸ ਦੇ ਹਾਲਾਤ ਅਨੁਸਾਰ ਢਲ ਜਾਂਦਾ ਹੈ, ਜਿਸ ਕਾਰਨ ਇਹ ਅੱਖਾਂ ਤੋਂ ਅਦ੍ਰਿਸ਼ ਹੋ ਜਾਂਦਾ ਹੈ। ਦੋਸਤੋ, ਬਹੁਤ ਬਹੁਤ ਧੰਨਵਾਦ। Thank you.